ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਨਹੀਂ ਦੇ ਨਾਲ ਦੀ ਧਰਤੀ ਹੈ ਤੇ ਕੋਈ ਬੰਦਾ ਨਹੀਂ ਅਹ, ਰਹਿ ਸਕਦਾ। ਉਹ ਲਿਆ ਲਿਆ ਪੰਜਾਹ ਹਜ਼ਾਰ ਰੁਪਏ।
ਜ਼ਿਲ੍ਹਾ ਪਠਾਨਕੋਟ ਦੇ ਖੇਤਰ ਬਮਿਆਲ ਅਤੇ ਨਰੋਟ ਜੈਮਲ ਸਿੰਘ ਦੇ ਕਈ ਪਿੰਡਾਂ ਦਾ ਹੜ੍ਹਾਂ ਦੇ ਕਾਰਨ ਜਨਜੀਵਨ ਪ੍ਰਭਾਵਿਤ ਹੋਇਆ ਅਤੇ ਦਰਿਆ ਦੇ ਨਾਲ ਲੱਗਦੇ ਪਿੰਡਾਂ ਅੰਦਰ ਲੋਕਾਂ ਦੇ ਪਸ਼ੂਆਂ, ਫਸਲਾਂ ਅਤੇ ਘਰਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਸ ਦੇ ਚਲਦਿਆਂ ਬਮਿਆਲ ਦੇ ਪਿੰਡ ਤਾਜ ਦੇ ਨਾਲ ਲੱਗਦੇ ਮੋਗੇ ਵਾਲਿਆਂ ਦੇ ਡੇਰਿਆਂ ਦੇ ਲਈ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂ ਚੱਕ ਮਸੀਹਾ ਬਣ ਕੇ ਆਏ ਅਤੇ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੱਲ ਕੀਤਾ। ਇਸ ਮੌਕੇ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਵੱਲੋਂ ਦਿੱਤੀ ਜਾਣਕਾਰੀ ਮੁਤਾਬਿਕ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਚੁੱਕ ਕੇ ਇਹਨਾਂ ਲੋਕਾਂ ਨੇ ਫਸਲਾਂ ਰਾਹੀਆਂ ਸਨ ਅਤੇ ਇਸ ਵਾਰ ਉਮੀਦ ਸੀ ਕਿ ਫਸਲਾਂ ਦੇ ਪੱਕੇ ਜਾਣ ਤੇ ਸਾਰਾ ਕਰਜ਼ਾ ਉਤਾਰ ਦੇਵਾਂਗੇ, ਪਰ ਕੁਦਰਤ ਦੀ ਮਾਰ ਨੇ ਉਹਨਾਂ ਨੂੰ ਬਹੁਤ ਵੱਡਾ ਧੱਕਾ ਮਾਰਿਆ, ਜਿਸ ਦੇ ਚਲਦਿਆਂ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂ ਚੱਕ ਨੇ ਕਿਹਾ ਕਿ ਜਿਨ੍ਹਾਂ ਪਰਿਵਾਰਾਂ ਨੇ ਪੰਜਾਹ ਪੰਜਾਹ ਹਜ਼ਾਰ ਦਾ ਕਰਜ਼ਾ ਚੁੱਕਿਆ ਹੈ, ਉਹਨਾਂ ਦਾ ਕਰਜ਼ਾ ਉਹ ਆਪ ਉਤਾਰਨਗੇ ਅਤੇ ਉਹਨਾਂ ਨੇ ਮੌਕੇ ਤੇ ਹੀ ਚਾਰ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਵੀ ਭੇਂਟ ਕੀਤੀ। ਇਸ ਮੌਕੇ ਉਹਨਾਂ ਨੇ ਪਾਵਰਕਾਮ ਅਧਿਕਾਰੀਆਂ ਨੂੰ ਹਦਾਇਤਾਂ ਕਰਦਿਆਂ ਕਿਹਾ ਹੈ ਕਿ ਮੋਗੇ ਵਾਲਿਆਂ ਦੇ ਡੇਰੇ ਜੋ ਕਿ ਹੜ੍ਹਾਂ ਤੋਂ ਬਾਅਦ ਹਨੇਰੇ ਵਿੱਚ ਬੈਠੇ ਹਨ ਅਤੇ ਅੱਜ ਤੱਕ ਬਿਜਲੀ ਸਪਲਾਈ ਬਹਾਲ ਨਹੀਂ ਹੋਈ। ਉਹਨਾਂ ਕਿਹਾ ਹੈ ਕਿ ਅੱਜ ਹੀ ਇਹਨਾਂ ਚਾਰ ਡੇਰਿਆਂ ਦੀ ਬਿਜਲੀ ਸਪਲਾਈ ਬਹਾਲ ਕੀਤੀ ਜਾਵੇ ਅਤੇ ਉਹਨਾਂ ਦੇ ਹਲਕੇ ਦੇ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਮੈਂ ਸਰ ਮੰਤਰੀ ਸਾਹਿਬ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਹੁਣ ਇਸ ਦੁੱਖ ਦੀ ਘੜੀ ਵਿੱਚ ਆਏ ਹੋ। ਇਹ ਜਿਹੜਾ ਡੇਰਾ ਵਿਚਾਰਾ, ਇਹ ਨਿਮਾਣੇ ਲੋਕ ਨੇ, ਇਹਨਾਂ ਨੂੰ ਨਿਗਾ ਪਤਾ ਪੂਰਾ, ਇਹ ਚੁੱਪ ਕਰਕੇ ਨਾ ਆਪਣੇ ਧਰਮ 'ਤੇ ਰਹਿੰਦੇ ਨੇ। ਇਹਨਾਂ ਨੇ ਜ਼ਮੀਨਾਂ ਚੰਗੀਆਂ ਭਲੀਆਂ ਆਪਣੀਆਂ ਵੇਚ ਕੇ ਇੱਥੇ ਜ਼ਮੀਨਾਂ ਖਰੀਦੀਆਂ ਨੇ। ਉਸ ਟਾਈਮ 'ਤੇ ਨਾ ਕੁਝ ਸ਼ਾਮਲਾਟ ਜ਼ਮੀਨਾਂ ਦੀ ਰਜਿਸਟਰੀਆਂ ਹੋ ਜਾਂਦੀਆਂ ਸੀਗੀਆਂ, ਇਹਨਾਂ ਉਹ ਰਜਿਸਟਰੀਆਂ ਕਰਾਈਆਂ ਹੋਈਆਂ ਨੇ, ਲੇਕਿਨ ਜਿਹੜਾ ਖਰਾਬਾ ਬਣਦਾ ਉਹ ਕਹਿ ਦਿੰਦੇ ਆ ਜੀ ਸੈਂਟਰ ਗੌਰਮੈਂਟ ਦਾ ਖਰਾਬਾ ਨਹੀਂ ਮਿਲਣਾ, ਸ਼ਾਮਲਾਟ ਦਾ ਖਰਾਬਾ ਨਹੀਂ ਮਿਲਣਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਅਤੇ ਆਪ ਜੀ ਨੂੰ ਵੀ ਅਤੇ ਸਾਰਿਆਂ ਨੂੰ, ਸਰਕਾਰੀ ਅਦਾਰਿਆਂ ਨੂੰ ਵੀ, ਕਿ ਸ਼ਾਮਲਾਟ ਜ਼ਮੀਨ ਅਤੇ ਸੈਂਟਰ ਗੌਰਮੈਂਟ ਜ਼ਮੀਨ ਦਾ ਵੀ ਖਰਾਬਾ ਮਿਲਣਾ ਚਾਹੀਦਾ ਜੀ।
ਮੇਰੇ ਹਲਕੇ ਦਾ ਇਹ ਸਭ ਤੋਂ ਲਾਸਟ ਪਿੰਡ ਆ ਔਰ ਇਹ ਲਾਸਟ ਕੜੀ ਆ ਜਿਹਦੇ ਦੇ ਅ, ਕੋਲ ਅੱਜ ਆਪਾਂ ਪਹੁੰਚੇ ਆ। ਇਹ ਪਰਿਵਾਰ ਜ਼ਿਲ੍ਹਾ ਮੋਗੇ ਨਾਲ ਸੰਬੰਧਿਤ ਨੇ। ਕੁਝ ਸਾਲ ਪਹਿਲਾਂ ਇੱਥੇ ਆ ਕੇ ਇਹਨਾਂ ਨੇ ਜ਼ਮੀਨਾਂ ਲਈਆਂ ਉੱਥੋਂ ਵੇਚ ਕੇ ਤੇ ਚੰਗੇ ਭਾਗਾਂ ਨੂੰ ਆਏ ਕਿ ਅ, ਜ਼ਿੰਦਗੀ ਦਾ ਸਮਾਂ ਇੱਥੇ ਬਿਹਤਰ ਨਿਕਲੂਗਾ, ਪਰ ਇਹ ਕੁਦਰਤ ਆ ਅ, ਜਿਹਨੇ ਪਤਾ ਨਹੀਂ ਬੰਦੇ ਨੂੰ ਕਿਹੜੇ ਰੰਗ 'ਚ ਕਦੋਂ ਰੰਗ ਦੇਣਾ। ਔਰ ਇਹਨਾਂ ਘਰਾਂ ਦੇ ਵਿੱਚ ਮੈਂ ਅੱਜ ਆਇਆ ਔਰ ਬਹੁਤ ਭਾਰੀ ਮੁਸੀਬਤ ਦੇ ਵਿੱਚੋਂ ਇਹ ਪਰਿਵਾਰ ਉੱਭਰਿਆ। ਅੱਜ ਉੱਭਰੇ ਤਾਂ ਨਹੀਂ ਮੈਂ ਕਹਿ ਸਕਦਾ, ਪਰ ਜ਼ਿੰਦਗੀਆਂ ਬਚ ਗਈਆਂ ਨੇ। ਸਭ ਤੋਂ ਪਹਿਲੋਂ ਅ, ਇਸ ਗੱਲ ਦੀ ਤਸੱਲੀ ਹੈ। ਇਹਨਾਂ ਦੇ ਪਸ਼ੂ ਵੀ ਕਾਫੀ ਰੁੜੇ ਆ ਤੇ ਦਾਣਾ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਅਜੇ ਕਿ ਜ਼ਿਮੀਂਦਾਰ ਪਰਿਵਾਰ ਨੇ, ਪਰ ਅ, ਲੋਕਾਂ ਦਾ ਪੇਟ ਪਾਲਣ ਵਾਲੇ ਆ, ਲੇਕਿਨ ਅੱਜ ਹਾਲਾਤ ਇਹ ਆ ਵੀ ਅੱਜ ਇਹਨਾਂ ਦੇ ਘਰ ਜਿਹੜੇ ਦਾਣੇ ਰੱਖੇ ਸੀ ਉਹ ਸਾਰੇ ਬਰਬਾਦ ਹੋ ਗਏ ਆ, ਢੋਲ ਫਟ ਗਏ ਆ ਤੇ ਪਸ਼ੂ ਰੁੜ ਕੇ ਇਹਨਾਂ ਦੇ ਇੱਥੋਂ ਚਲੇ ਗਏ ਆ। ਔਰ ਜ਼ਮੀਨਾਂ ਦੇ ਉੱਤੇ ਵੀ ਮੈਂ ਸਮਝਦਾ ਵੀ ਪਣਾ ਪੈ ਗਿਆ, ਰੇਤਾ ਪੈ ਗਿਆ। ਸੋ ਹਾਲਾਤ ਅ, ਜਿਹੜੇ ਆ ਉਹ ਅ, ਮੈਂ ਕਹਿ ਸਕਦਾ ਵੀ ਇੱਕ ਮੁਸੀਬਤ ਭਰੇ ਆ। ਸੋ ਮੈਂ ਅ, ਇੱਕ ਤਾਂ ਇਹਨਾਂ ਨੂੰ ਇਹ ਗੱਲ ਕਿਹਾ, ਇਹਨਾਂ ਦਾ ਥੋੜ੍ਹਾ ਥੋੜ੍ਹਾ ਕਰਜ਼ਾ ਜਿਹੜਾ ਇਹਨਾਂ ਨੇ ਅ, ਬੈਂਕ ਚੋਂ ਲਿਆ, ਤੇ ਮੈਂ ਅੱਜ ਮੀਡੀਆ ਦੇ ਸਾਹਮਣੇ ਵੀ ਕਹਿ ਕਹਿ ਰਿਹਾ ਵੀ ਇਹਨਾਂ ਪਰਿਵਾਰਾਂ ਦਾ ਉਹ ਕਰਜ਼ਾ ਜਿਹੜਾ ਉਹ ਮੈਂ ਆਪਣੇ ਜ਼ਿੰਮੇ ਲਿਆ, ਅਸੀਂ ਉਹ ਪੇ ਕਰਾਂਗੇ। ਇਹਨਾਂ ਕੋਲ ਇੱਕ ਵੀ ਪੈਸਾ ਅਸੀਂ ਨਹੀਂ ਇਹਨਾਂ ਨੂੰ ਦੇਣ ਦੇਣਾ। ਬਹੁਤ ਸਾਰੇ ਦੋਸਤ ਮਿੱਤਰ ਜਿਹੜੇ ਆ ਉਹ ਸੁਣ ਰਹੇ ਹੋਣਗੇ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਇਸ ਵੇਲੇ ਪੰਜਾਬ ਦੇ ਲੋਕਾਂ ਦੀ ਮਦਦ ਕਰੋ ਜਿਹੜੇ ਸੰਪੰਨ ਲੋਕ ਨੇ। ਔਰ ਮੇਰਾ ਇਹਨਾਂ ਨਾਲ ਵਾਅਦਾ ਵੀ ਅਸੀਂ ਇਹਨਾਂ ਦਾ ਉਹ ਕਰਜ਼ਾ ਵੀ ਅਸੀਂ ਅਸੀਂ ਮੋੜਾਂਗੇ। ਤੇ ਨਾਲ ਦੀ ਨਾਲ ਅ, ਇੱਕ ਬਿਜਲੀ ਦਾ ਵੀ ਇੱਥੇ ਅੱਜ ਅ, ਨਹੀਂ ਸੀਗਾ, ਤੇ ਮੈਂ ਹੁਣੇ ਐਕਸੀਅਨ ਨੂੰ ਕਿਹਾ, ਬੰਦੇ ਆ ਰਹੇ ਆ ਕਿਉਂਕਿ ਲਾਸਟ ਪਿੰਡ ਆ, ਤੇ ਇਹਨਾਂ ਨੇ ਉਹ ਬਿਜਲੀ ਦਾ ਵੀ ਅੱਜ ਸੁਚਾਰੂ ਅ, ਢੰਗ ਨਾਲ ਕਰਾਉਂਦੇ ਆ ਇਹਨਾਂ ਦਾ। ਔਰ ਤੀਜਾ ਜਿਹੜਾ ਇਹਨਾਂ ਦੇ ਗਾਂਹ ਨੁਕਸਾਨ ਹੈ, ਜਿਹੜਾ ਫਸਲ ਦਾ ਜਿਹੜਾ ਅ, ਮਤਲਬ ਲਵੇਰਿਆਂ ਦਾ ਹੋਇਆ, ਉਹਦੇ ਲਈ ਜਿਹੜੀਆਂ ਮਾਨ ਸਾਹਿਬ ਨੇ ਅ, ਕਿਹਾ ਕਿ ਸਪੈਸ਼ਲ ਗਰਦੌਰੀਆਂ, ਉਹ ਮੈਂ ਡਿਪਟੀ ਕਮਿਸ਼ਨਰ ਨੂੰ ਹੁਣੇ ਕਹਿਣਾ ਕਿ ਤੁਸੀਂ ਇਹਨਾਂ ਦੀਆਂ ਗਰਦੌਰੀਆਂ ਸ਼ੁਰੂ ਹੀ ਇੱਥੇ ਕਰੋ ਇਹਨਾਂ ਪਰਿਵਾਰਾਂ ਤੋਂ। ਔਰ ਜੋ ਵੀ ਸੰਭਵ ਸਹਾਇਤਾ ਹੋਈ, ਸਾਡੀਆਂ ਟੀਮਾਂ ਨੇ ਇੱਥੇ ਅ, ਜਿਹੜਾ ਉਹ ਚੋਕਰ ਵੀ ਭੇਜੀ ਆ, ਅ, ਤੂੜੀ ਵੀ ਆਈ ਆ, ਔਰ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਆ, ਕੋਈ ਵੀ ਹੈ, ਆਪਣੇ ਪਰਿਵਾਰ ਨੇ, ਆਪਣੇ ਪੰਜਾਬੀ ਨੇ। ਔਰ ਪੰਜਾਬ ਦੇ ਲੋਕ ਜਿਵੇਂ ਮੈਂ ਅ, ਕਹਿ ਸਕਦਾ ਕਿ ਅ, ਸੰਕਟਾਂ ਨਾਲ ਜੂਝਣਾ ਜਾਣਦੇ ਆ। ਗੁਰੂ ਸਾਹਿਬ ਦੀ ਬਾਣੀ ਦਾ ਜਿੱਥੇ ਚੌਵੀ ਘੰਟੇ ਨਿਤਨੇਮ ਹੁੰਦਾ ਹੋਵੇ, ਉੱਥੇ ਕਿਸੇ ਵੀ ਤਰ੍ਹਾਂ ਦੀਆਂ ਮੁਸੀਬਤਾਂ ਅ, ਜਿਹੜੀਆਂ ਮਨੁੱਖ ਡਰਦਾ ਨਹੀਂ। ਸੋ ਪੰਜਾਬੀ ਆ, ਇਹਦਾ ਵੀ ਮੁਕਾਬਲਾ ਕਰਨਗੇ। ਸੋ ਮੇਰੀ ਇਹਨਾਂ ਸਾਰੇ ਪਰਿਵਾਰਾਂ ਨੂੰ ਅ, ਇਹ ਅਪੀਲ ਆ ਕਿ ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਤੁਹਾਡੇ ਵਿੱਚੋਂ ਆ, ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦੇ ਅ, ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਆ, ਔਰ ਜਲਦੀ ਇਹ ਜ਼ਿੰਦਗੀ ਤੋਂ ਉੱਭਰਨ, ਇਹ ਸਾਡੀਆਂ ਦੁਆਵਾਂ ਨੇ।